ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕ ਠਾਏ। ਹਉਮੈ ਦੇ ਨਾਮ ਦਾ ਤਾਂ ਵਿਰੋਧ ਹੈ, ਉਹ ਇੱਕ ਥਾਂ ਵੱਸਦੇ ਨਹੀਂ, ਦੋ ਚੀਜ਼ਾਂ ਨਹੀਂ ਰੱਖੀਆਂ ਜਾਂਦੀਆਂ। ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰੱਖ ਸਕਦਾ ਕੋਈ। ਆ ਬਾਬਾ ਜੀ ਦੱਸ ਰਹੇ ਸੀ ਨਾ, ਅੱਜ ਪ੍ਰਕਾਸ਼ ਦਿਹਾੜਾ ਬਾਬਾ ਹਰਿਰਾਏ ਜੀ, ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ, ਤੇ ਕੀਰਤਪੁਰ ਦੇ ਵਿੱਚ ਬਿਰਾਜਮਾਨ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਜੀ ਮਹਾਰਾਜ ਸੱਚੇ ਪਾਤਸ਼ਾਹ ਕੀਰਤਪੁਰ ਦੇ ਵਿੱਚ ਬਿਰਾਜਮਾਨ ਨੇ। ਮੈਂ ਬੇਨਤੀ ਕਰ ਰਿਹਾ ਸੀ ਵੀ ਅੰਦਰ ਦੀ ਗੱਲ ਹੈ, ਬੜੀਆਂ ਸੰਗਤਾਂ ਕੀਰਤਪੁਰ ਦੇ ਵਿੱਚ ਬਿਰਾਜਮਾਨ ਨੇ, ਅੰਤਾਂ ਦਾ ਇਕੱਠ ਹੈ। ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆਉਂਦੇ ਆ ਸਾਰੇ, ਬੜੀ ਵੱਡੀ ਭੀੜ ਹੈ। ਹੁਣ ਹਰ ਹਰ ਬੰਦੇ ਦਾ ਇਹ ਖਿਆਲ ਹੁੰਦਾ ਹੈ ਵੀ ਮੈਂ ਵੀ ਜਾਵਾਂ, ਦਰਸ਼ਨ ਕਰਾਂ, ਲੋਕ ਦਾਤਾਂ ਲੈ ਕੇ ਆਉਂਦੇ ਆ। ਇਹ ਤੇ ਇਹੋ ਜਿਹੀ ਰਹਿਮਤ ਕੀਤੀ ਹੈ ਪ੍ਰਮਾਤਮਾ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਦਸਵੇਂ ਪਾਤਸ਼ਾਹ ਜੀ ਨੇ। ਇਹ ਤੇ ਬਹੁਤ ਵੱਡੀ ਕਿਰਪਾ ਵੀ ਸਾਨੂੰ ਕਿੰਨਾ ਸੌਖਾ ਦਰਸ਼ਨ ਕਰਨਾ ਗੁਰੂ ਜੀ ਦਾ, ਕਿੰਨਾ ਸੌਖਾ ਗਿਆਨ ਲੈਣਾ ਗੁਰੂ ਜੀ ਦਾ। ਜਿੱਥੋਂ ਮਰਜ਼ੀ ਗਿਆਨ ਲਓ, ਜੋ ਮਰਜ਼ੀ ਪੜ੍ਹੇ, ਦੁਨੀਆ ਦੇ ਕੋਨੇ ਵਿੱਚ ਬੈਠਾ ਜਿਹੜੀ ਮਰਜ਼ੀ ਜਾਤ ਬਰਾਦਰੀ ਦਾ ਬੰਦਾ, ਕਿਉਂਕਿ ਸਤਿਗੁਰੂ ਜੀ ਸਰਬ ਸਾਂਝੇ ਗੁਰੂ ਨੇ। ਤੇ ਜਦੋਂ ਇਹ ਮਾਈ ਹੈ ਬਜ਼ੁਰਗ, ਨੇੜੇ ਰਹਿੰਦੀ ਹੈ, ਮਾਈ ਤਾਬੋ ਉਹਦਾ ਨਾਂ ਹੈ, ਤਾਬੋ ਮਾਈ ਹੈ ਬਜ਼ੁਰਗ, ਗਰੀਬ ਬੜੀ ਹੈ, ਆਪਣੀ ਕਿਰਤ, ਬੜੇ ਬਜ਼ੁਰਗ ਨੇ ਇਕੱਲੇ ਇਕੱਲੇ ਬੈਠੇ ਆਪਣਾ ਪੇਟ ਪਾਲਦੇ ਆ। ਦੁਨੀਆ ਉਹ ਗੱਲ ਵੱਖਰੀ ਹੈ ਵੀ ਸੁੱਖਾਂ ਦੇ ਅੰਦਰ ਬੰਦੇ ਨੂੰ ਦਿਖਦਾ ਕੁਝ ਨਹੀਂ, ਕਈ ਵਾਰੀ ਨਿਗਾਹ ਮਾਰਦੇ ਰਹਿਣਾ ਚਾਹੀਦਾ, ਭਾਵੇਂ ਉੱਪਰ ਕਿੰਨੇ ਮਰਜ਼ੀ ਚਲੇ ਜਾਈਏ, ਪਰ ਕਹਿੰਦੇ ਥੱਲੇ ਨਿਗਾਹ ਮਾਰਨੀ ਨਹੀਂ ਛੱਡਣੀ ਚਾਹੀਦੀ। ਉੱਚਾ ਜਿੰਨਾ ਮਰਜ਼ੀ ਉੱਠ ਜੇ ਬੰਦਾ, ਮਾਣ ਨਾ ਆਵੇ ਕਦੇ ਵੀ। ਇਹ ਮਾਤਾ ਕੀਰਤਪੁਰ ਚਲੀ ਗਈ ਗੁਰੂ ਹਰਿਰਾਏ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ। ਹੁਣ ਬੜੇ ਲੋਕ ਆਉਂਦੇ ਆ ਜਿਨ੍ਹਾਂ ਵਿੱਚ ਸਰੀਰ ਕਰਕੇ ਵੀ ਬਲ ਹੈ, ਤੇ ਬੜੇ ਅਮੀਰ ਲੋਕ ਵੀ ਹੁੰਦੇ ਆ, ਮਹਿੰਗੇ ਮਹਿੰਗੇ ਸਾਧਨ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਪਦਾਰਥ ਲੈ ਕੇ ਜਾਂਦੇ ਆ ਗੁਰੂ ਹਰਿਰਾਏ ਮਹਾਰਾਜ ਦੇ ਚਰਨਾਂ 'ਚ। ਭੀੜ ਬਹੁਤ ਜ਼ਿਆਦਾ ਹੈ, ਇਹਨੂੰ ਅੱਗੇ ਨਹੀਂ ਲੰਘਣ ਦਿੰਦੇ, ਜਾਂ ਤਾਂ ਬੱਚੇ ਨਹੀਂ ਅੱਗੇ ਲੰਘ ਸਕਦੇ ਜਾਂ ਬਜ਼ੁਰਗ ਨਹੀਂ ਅੱਗੇ ਲੰਘ ਸਕਦੇ। ਇਹ ਭੀੜ 'ਚ ਅੱਗੇ ਨੂੰ ਜਾਂਦੀ ਹੈ, ਫੇਰ ਪਿੱਛੇ ਆ ਜਾਂਦੀ ਹੈ, ਫੇਰ ਅੱਗੇ ਨੂੰ ਜਾਂਦੀ ਹੈ, ਫੇਰ ਪਿੱਛੇ ਨੂੰ ਆ ਜਾਂਦੀ ਹੈ। ਇਹਨੇ ਨਾ ਪਿੱਛੇ ਹੀ ਖੜ ਕੇ ਅਰਦਾਸ ਕਰਤੀ, ਕਹਿੰਦੀ ਮਾਲਕਾ ਮੇਰਾ ਤਾਂ ਤੇਰੇ ਚਰਨਾਂ ਤੱਕ ਪਹੁੰਚੇ ਹੀ ਨਹੀਂ ਜਾਂਦਾ। ਜੇ ਮਨ ਪਹੁੰਚ ਗਿਆ ਨਾ, ਸਰੀਰ ਭਾਵੇਂ ਨਾ ਹੀ ਪਹੁੰਚੇ। ਆਖੋ ਸਤਨਾਮ। ਕਈ ਵਾਰੀ ਸਰੀਰ ਕਰਕੇ ਬੈਠੇ ਹੁੰਦੇ ਆ, ਮਨ ਕਰਕੇ ਹਾਜ਼ਰੀ ਨਹੀਂ ਲੱਗਦੀ। ਇੱਥੇ ਬੈਠੇ ਵੀ ਗੈਰ ਹਾਜ਼ਰ ਹੋ ਸਕਦੇ ਹਾਂ ਅਸੀਂ। ਜੇ ਹੁਣ ਸੁਰਤ ਘਰੇ ਤੁਰੀ ਫਿਰਦੀ ਹੈ ਜਾਂ ਕਿਸੇ ਕੰਮ 'ਚ ਤੁਰੀ ਫਿਰਦੀ ਹੈ, ਬੈਠੇ ਉਰੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਮਨ ਕਿਤੇ ਹੋਰ ਹੈ। ਗੱਲ ਤਾਂ ਮਨ ਦੀ ਹੈ ਨਾ, ਮਨ ਮਾਰੇ ਬਿਨ ਭਗਤ ਨਾ ਹੋਈ। ਮਨ ਮਾਰਨਾ ਪੈਂਦਾ, ਫਿਰ ਉਹਦੀ ਭਗਤੀ ਨਾਲ ਜੁੜਿਆ ਜਾਂਦਾ, ਉਹਦੀ ਬੰਦਗੀ ਨਾਲ ਜੁੜਿਆ ਜਾਂਦਾ ਹੈ। ਇਹ ਕਹਿੰਦੀ, ਮਾਲਕਾ ਮੇਰਾ ਮਨ ਕਰਕੇ ਮੈਂ ਅਰਦਾਸ ਕਰਦੀ ਆ ਕਿ ਮੈਂ ਫੇਰ ਆਵਾਂ, ਮੈਂ ਤੇਰੇ ਵਾਸਤੇ ਲੋਕ ਪਦਾਰਥ ਲੈ ਕੇ ਆਉਂਦੇ ਆ ਤੇ ਮੈਂ ਵੀ ਕੋਈ ਪ੍ਰਸ਼ਾਦ ਲੈ ਕੇ ਆਉਂਗਾ। ਇਹ ਘਰ ਚਲੀ ਗਈ। ਗਰੀਬ ਬੜੀ ਐ, ਇਹਨੇ ਕੰਮਕਾਰ ਕੀਤਾ, ਥੋੜੀ ਜਿਹੀ ਮਾਇਆ ਇਕੱਠੀ ਕੀਤੀ, ਭੋਜਨ ਪਾਣੀ ਦਾ ਪ੍ਰਬੰਧ ਇਹਨੇ ਘਰ ਵਿੱਚ ਜਾ ਕੇ ਕੀਤਾ। ਪਹਿਲਾਂ ਸੋਚਦੀ ਐ ਵੀ ਮਨਾ ਉੱਥੇ ਏਡੇ ਏਡੇ ਲੋਕ ਆਉਂਦੇ ਐ, ਤੈਨੂੰ ਪੁੱਛਣਾ ਕਿਹਨੇ ਐ, ਫਿਰ ਤੇਰੇ ਕੱਪੜੇ ਵੀ ਬਾਹਲੇ ਵਧੀਆ ਨੇ ਵੀ ਤੂੰ ਮਹਿੰਗੇ ਪਾ ਕੇ ਵਗ ਜਾਏਂਗੀ ਉੱਥੇ, ਇੰਨੀ ਤੂੰ ਤਕੜੀ ਵੀ ਨਹੀਂ। ਕਿਉਂਕਿ ਕਈ ਥਾਵਾਂ ਤੇ ਨਾ, ਮਾਫ ਕਰਨਾ, ਇਹ ਗੁਰੂ ਗ੍ਰੰਥ ਸਾਹਿਬ ਹੀ ਹੈ, ਤੇ ਕਈ ਥਾਵਾਂ ਤੇ ਤਾਂ ਜਿੱਥੇ ਬਾਹਲੀ ਟੌਰ ਨਾ ਕੱਢੀ ਹੋਵੇ ਉੱਥੇ ਪਹੁੰਚੀ ਨਹੀਂ ਜਾਂਦਾ। ਆਖੋ ਸਤਨਾਮ। ਕਹਿੰਦੇ ਆ ਨਾ, ਉੱਥੇ ਪਹੁੰਚੀ ਨਹੀਂ ਜਾਂਦਾ। ਇਹ ਐਸਾ ਗੁਰੂ ਹੈ, ਤੂੰ ਕਿਰਤ ਕਰਦਾ ਮੱਥਾ ਟੇਕ। ਸਾਡੇ ਗੁਰੂ ਸਾਹਿਬਾਨ ਇਦਾਂ ਹੀ ਸਨ, ਹਰ ਇੱਕ ਨੂੰ ਨਿਵਾਜਦੇ ਸੀ, ਤਾਂ ਹੀ ਆਪਾਂ ਕਹਿੰਦੇ ਹਾਂ ਗਰੀਬ ਨਵਾਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਗਰੀਬ ਨਵਾਜ਼ ਨੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਉਹ ਪ੍ਰਮਾਤਮਾ ਐਸਾ। ਇਹ ਸੋਚਦੀ ਹੈ ਵੀ ਜਾਣਾ ਜ਼ਰੂਰ ਹੈ ਮਨਾ, ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣ ਤੇ ਦਰਸ਼ਨ ਕਰੀਏ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਜ਼ਰੂਰ ਕਰਨੇ ਆ। ਇਹਨੇ ਨਾ ਭੋਜਨ ਪਾਣੀ ਪ੍ਰਸ਼ਾਦਾ ਮਿਕਸ ਆਟਾ ਤਿਆਰ ਕੀਤਾ ਇਹਨੇ, ਜਿਹੋ ਜਿਹਾ ਸੀ ਜਵਾਰ ਬਾਜਰਾ ਆਟਾ ਆਦਿ ਕਣਕ ਮਿਲਾ ਕੇ ਇਹਨੇ ਪ੍ਰਸ਼ਾਦੇ ਤਿਆਰ ਕੀਤੇ। ਜਿਹੋ ਜਿਹਾ ਸੀ ਕੋਈ ਬਣਾਇਆ ਦਾਲਾ, ਪੋਣੇ ਚ ਲਵੇਟ ਲਏ ਪ੍ਰਸ਼ਾਦੇ।
ਪੋਣੇ 'ਚ ਲਵੇਟ ਲਏ, ਤਿਆਰੀ ਕਰ ਲਈ, ਇਸ਼ਨਾਨ ਪਾਣੀ ਕੀਤਾ, ਪਰਮਾਤਮਾ ਦਾ ਨਾਂ ਲਿਆ, ਤੁਰਨ ਲੱਗੀ ਘਰੋਂ। ਤੁਰਨ ਲੱਗੀ, ਮਨ 'ਚ ਫੇਰ ਖਿਆਲ ਆ ਗਿਆ, ਤੈਨੂੰ ਕਿਹਨੇ ਪਹੁੰਚਣ ਦੇਣਾ ਉੱਥੇ? ਰੁਕ ਗਈ, ਖੜ ਗਈ, ਬੈਠ ਗਈ, ਸੋਚਣ ਲੱਗ ਪਈ। ਇੰਨੇ ਨੂੰ ਨਾ ਕਹਿੰਦੇ, ਇਹਨੂੰ ਟੈਲੀਪੈਥੀ ਕਹਿੰਦੇ, ਆਵਾਜ਼। ਇਹੋ ਜਿਹੇ ਗੁਰੂ ਸੱਚੇ ਪਾਤਸ਼ਾਹ ਦਾ ਧਿਆਨ ਗਿਆ। ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੜੇ ਘੋੜਸਵਾਰ ਲੈ ਕੇ ਨਾਲ ਨਿਕਲਦੇ ਸੀ। ਆਪਣੇ ਸਿੰਘਾਂ ਨੂੰ ਕਹਿੰਦੇ ਵੀ ਤਿਆਰੀ ਕਰੋ, ਆਪਾਂ ਕਿਸੇ ਪਾਸੇ ਜਾਣਾ ਹੈ। ਗੁਰੂ ਹਰਿਰਾਏ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਾਂ ਕਿਸੇ ਪਾਸੇ ਜਾਣਾ ਹੈ। ਮਹਾਰਾਜ ਇੱਕਦਮ ਕੋਈ ਤਿਆਰੀ ਨਹੀਂ ਸੀ, ਕਿੱਧਰ ਜਾਣਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਤਾ ਕੀ ਕਹਿੰਦੇ? ਕਹਿੰਦੇ ਕੋਈ ਆਪਣਾ ਉਡੀਕ ਰਿਹਾ ਪਰ ਆ ਨਹੀਂ ਰਿਹਾ। ਆਖੋ ਸਤਨਾਮ। ਏਦਾਂ ਹੈ ਕਾਸ਼, ਉਹ ਐਸਾ ਗੁਰੂ ਹੈ। ਕੋਈ ਮਨੋਂ ਯਾਦ ਕਰ ਰਿਹਾ ਹੈ, ਆਪਾਂ ਚੱਲੀਏ, ਉਹ ਨਹੀਂ ਆ ਸਕਦਾ। ਜੋ ਮੰਗੈ ਠਾਕੁਰ ਆਪਣੇ ਤੇ, ਪਹਿਲਾਂ ਉਹਨੂੰ ਸੇਵਾ ਸਿਮਰਨ ਕਰਕੇ ਆਪਣਾ ਬਣਾਉਣਾ ਪੈਂਦਾ ਹੈ। ਆਪਣੇ ਤੇ ਕਿਹਾ ਨਾ, ਹੁਣ ਉਹੀ ਚੀਜ਼ ਦੇ ਸਕਦਾ ਬੰਦਾ ਜਿਹੜਾ ਸਾਨੂੰ ਜਾਣਦਾ ਹੈ। ਜਿਹਨੂੰ ਹੁਣ ਤੁਸੀਂ ਜਾਣਦੇ ਹੀ ਨਹੀਂ, ਪੰਜਾਹ ਹਜ਼ਾਰ ਰੁਪਇਆ ਮੰਗ ਲਓ ਜਾ ਕੇ, ਕੌਣ ਦੇਵੇਗਾ ਤੁਹਾਨੂੰ? ਕੋਈ ਨਹੀਂ ਦਿੰਦਾ। ਅਗਲਾ ਕਹਿੰਦਾ ਮੈਂ ਜਾਣਦਾ ਹੀ ਨਹੀਂ ਤੈਨੂੰ, ਮੈਂ ਕਿੱਥੋਂ ਦਿਆਂ? ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਭਾਵਨਾ ਨਾਲ ਮੰਗ ਤੇ ਯਾਦ ਕਰ। ਤੇ ਜਦੋਂ ਸੱਚੇ ਪਾਤਸ਼ਾਹ ਨੇ ਤਿਆਰੀ ਕੀਤੀ, ਘੋੜਸਵਾਰ ਸਜਾਇਆ ਸ਼ਸਤਰ ਬਸਤਰ ਤੇ ਚੱਲ ਪਏ। ਇਹ ਮਾਤਾ ਨਾ ਆਪਣੇ ਘਰ ਵਿੱਚ ਹੀ ਖੜੀ ਹੈ, ਦੇਹਲੀ ਦੇ ਅੰਦਰ, ਪ੍ਰਸ਼ਾਦਾ ਲਈ। ਮਾਈ ਧਾਬੋ ਪ੍ਰਸ਼ਾਦਾ ਲਈ ਖੜੀ ਆ। ਇੰਨੇ ਨੂੰ ਨਾ ਧੂੜ ਉੱਠਦੀ ਹੈ। ਪੁਰਾਣੇ ਸਮਿਆਂ ਦੀ ਗੱਲ ਹੈ, ਕੱਚੇ ਰਸਤੇ ਹੁੰਦੇ ਸੀ। ਧੂੜ ਉੱਠਦੀ ਹੈ ਤੇ ਆਵਾਜ਼ ਸੁਣੀ, ਘੋੜਿਆਂ ਦੀ ਆਵਾਜ਼। ਜਦੋਂ ਆਈ, ਇਹਨਾਂ ਨੇ ਬਾਹਰ ਨੂੰ ਵੇਖਿਆ ਵੀ ਇਹ ਤਾਂ ਕੋਈ ਲਾਓ ਲਸ਼ਕਰ ਆ ਰਿਹਾ ਹੈ, ਇੱਥੇ ਘੋੜੇ ਆ ਰਹੇ ਆ ਕੋਈ। ਕਹਿੰਦੇ ਕੰਧ ਦੇ ਨਾਲ ਹੀ ਨਾਲੇ ਵੇਖਦੀ ਆ, ਏਦਾਂ ਖੜ ਗਈ, ਪ੍ਰਸ਼ਾਦੇ ਹੱਥ ਵਿੱਚ ਫੜੇ ਹੋਏ ਆ। ਖੜ ਗਈ ਜਦੋਂ ਤੇ ਘੋੜੇ ਆਏ ਕੋਲ। ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਘੋੜਾ ਅੱਗੇ ਲਿਆਂਦਾ, ਲਿਆ ਕੇ ਨਾ ਇਦਾਂ ਮਾਤਾ ਦੇ ਕੋਲੇ ਖੜਾ ਦਿੱਤਾ ਗੁਰੂ ਹਰਿਰਾਏ ਸਾਹਿਬ ਜੀ ਨੇ। ਘੋੜਾ ਕੋਲ ਖੜਾਇਆ, ਖੜਾ ਕੇ ਕਹਿੰਦੇ ਲਿਆ ਮਾਂ, ਕਿੰਨਾ ਚਿਰ ਹੋ ਗਿਆ ਕਹਿੰਦੀ ਨੂੰ, ਲਿਆ ਛਕਾ ਪ੍ਰਸ਼ਾਦਾ। ਆਖੋ ਸਤਨਾਮ। ਲਿਆ ਪ੍ਰਸ਼ਾਦਾ। ਮਾਂ ਤੁਸੀਂ ਮਹਾਰਾਜ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੋੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਸੱਚੇ ਪਾਤਸ਼ਾਹ, ਜੈਸਾ ਮੈਂ ਸੁਣਿਆ ਸੀ ਤੁਸੀਂ ਵਾਕਈ ਉਹੋ ਜਿਹੇ ਹੋ। ਮੈਂ ਸੁਣਿਆ ਜ਼ਰੂਰ ਸੀ ਵੀ ਤੁਸੀਂ ਗਰੀਬ ਨਵਾਜ਼ ਹੋ। ਐ ਗੁਰੂ ਹਰਿਰਾਏ ਸਾਹਿਬ ਮਹਾਰਾਜ, ਤੁਸੀਂ ਮੇਰੀ ਗਰੀਬਣੀ ਦੇ ਦਰਵਾਜ਼ੇ ਤੇ ਆ ਕੇ ਪ੍ਰਸ਼ਾਦਾ ਮੰਗਿਆ, ਮੈਂ ਮੇਰੀ ਸਮਝ ਤੋਂ ਬਾਹਰ ਹੋ ਗਈ ਗੱਲ। ਅੰਦਰ ਝੰਜੋੜਿਆ ਗਿਆ, ਰੋਣ ਲੱਗ ਪਈ। ਮਾਂ ਰੋ ਨਾ, ਤੈਨੂੰ ਖੁਸ਼ ਹੋਣਾ ਚਾਹੀਦਾ, ਮੈਂ ਤੇਰੇ ਕੋਲ ਆਇਆ, ਲਿਆ ਪ੍ਰਸ਼ਾਦਾ ਛਕਾ। ਜਿਹੋ ਜੀ ਭਾਵਨਾ, ਪ੍ਰਸ਼ਾਦਾ ਘੋੜੇ ਤੇ ਬੈਠਿਆਂ ਬੈਠਿਆਂ ਨਾ ਗੁਰੂ ਹਰਿਰਾਏ ਸਾਹਿਬ ਜੀ ਨੇ ਹੱਥ ਤੇ ਰੱਖਿਆ ਤੇ ਹੱਥ ਤੇ ਰੱਖ ਕੇ ਫਟਾਫਟ ਮਹਾਰਾਜ ਪ੍ਰਸ਼ਾਦਾ ਛਕਦੇ ਆ। ਕਹਿੰਦੇ ਲਿਆ ਪਾਣੀ ਲਿਆ, ਥੋੜਾ ਜਿਹਾ ਪਾਣੀ ਲੈ ਕੇ ਆਂਦਾ ਮਾਤਾ ਨੇ, ਗਲਾਸ ਫੜਾਇਆ, ਪਾਣੀ ਪੀਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਕਹਿੰਦੇ ਚੰਗਾ ਮਾਤਾ ਹੁਣ ਦੇ ਆ ਗਿਆ। ਫਿਰ ਨਿਹਾਲ ਹੋ ਗਈ ਮਾਈ ਤਾਬੋ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਚਲੇ ਗਏ, ਅੱਗੇ ਚਲੇ ਗਏ। ਇੱਕ ਥਾਂ ਪੜਾਅ ਲਾਇਆ, ਫਿਰ ਮੈਂ ਸਮਾਪਤੀ ਕਰਾਂ, ਸਮਾਂ ਹੋ ਚੁੱਕਾ ਹੈ। ਪੜਾਅ ਲਾਇਆ ਤੇ ਸਿੰਘ ਨਾ ਉਵੇਂ ਪ੍ਰਸ਼ਾਦਾ ਧਰ ਕੇ ਕਹਿੰਦੇ ਲੈ ਆਇਆ ਗੁਰੂ ਹਰਿਰਾਏ ਸਾਹਿਬ ਵਾਸਤੇ ਅੱਗੇ ਜਾ ਕੇ ਵੀ ਚੱਲ ਜਿਵੇਂ ਮਾਤਾ ਜੀ ਤੋਂ ਛਕ ਲਿਆ ਸੀ, ਹੁਣ ਵੀ ਮਹਾਰਾਜ ਇਦਾਂ ਹੀ ਛਕ ਲੈਣਗੇ। ਪ੍ਰਸ਼ਾਦਾ ਜਦੋਂ ਫੜਾਉਣ ਗਿਆ ਨਾ ਸਿੰਘ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਓਏ ਇਦਾਂ ਪ੍ਰਸ਼ਾਦਾ ਫੜਾਈਦਾ ਹੁੰਦਾ ਹੈ, ਮਾਣ ਸਤਿਕਾਰ ਨਾਲ ਫੜਾ ਇਦਾਂ। ਕਹਿੰਦੇ ਜੀ ਉੱਥੇ ਤੁਸੀਂ ਇਦਾਂ ਹੀ ਛਕ ਲਿਆ ਸੀ। ਉਹ ਕਹਿੰਦਾ ਨਹੀਂ, ਉੱਥੇ ਭਾਵਨਾ ਕੁਝ ਹੋਰ ਸੀ, ਇੱਥੇ ਆਪਣਾ ਘਰ ਹੈ, ਇੱਥੇ ਗੱਲ ਕੁਝ ਹੋਰ ਹੈ। ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਦਾਂ ਨਹੀਂ, ਉਹ ਵੇਖਣਾ ਪੈਂਦਾ, ਤੈਨੂੰ ਪਤਾ ਉਹਦੇ ਅੰਦਰ ਕਿੰਨੀ ਪ੍ਰੀਤ ਸੀ, ਉਹਦੇ ਅੰਦਰ ਕਿੰਨਾ ਪਿਆਰ ਸੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ, ਮਾਫ ਕਰਨਾ ਬੜੇ ਅਸੀਂ ਵੈਸੇ ਸਾਰੇ ਗੁਰੂ ਭਗਤ ਆ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਵਿੱਚ। ਕੋਈ ਰਵਿਦਾਸ ਭਗਤ ਦਾ ਗੁਰਪੁਰਬ ਦਿਹਾੜਾ ਮਨਾਉਂਦਾ ਹੈ ਤੇ ਕੋਈ ਗੁਰਮੁਖ ਬਾਬਾ ਜੀਵਨ ਸਿੰਘ ਦਾ ਮਨਾਉਂਦਾ ਹੈ, ਕੋਈ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਉਹ ਕਿਤੇ ਭਗਤ ਧੰਨੇ ਨੂੰ ਵੀ ਯਾਦ ਕਰ ਲਿਆ ਕਰੋ। ਆਖੋ ਸਤਨਾਮ। ਬਹੁਤ ਕੁਝ ਦਿੱਤਾ, ਬੰਦਗੀ ਕੀਤੀ ਹੈ। ਇੱਕ ਜ਼ਮੀਨ ਜਾਇਦਾਦ ਕਰਨ ਵਾਲਾ ਜ਼ਿਮੀਂਦਾਰ ਸੀ, ਪੰਡਤ ਨੂੰ ਵੇਖਦਾ ਹੁੰਦਾ ਸੀ ਇਦਾਂ ਭਗਤੀ ਕਰਦੇ ਨੂੰ, ਪੱਥਰ ਪੜਾਤਾ ਸੀ। ਇੰਨੀ ਬੰਦਗੀ ਕੀਤੀ ਕਿ ਪੱਥਰ ਚੋਂ ਦਰਸ਼ਨ ਹੋਣ ਲੱਗੇ, ਧੰਨੇ ਨੂੰ ਪ੍ਰਗਟ ਹੋਣਾ ਪਿਆ। ਮਰਨਾ ਕਬੂਲ ਲਿਆ ਸੀ ਉਹਨੇ ਵੀ ਲੈ ਤੂੰ ਬ੍ਰਾਹਮਣ ਦੀ ਖੀਰ ਤੇ ਖੁਸ਼ ਹੁੰਨਾ, ਰੱਬਾ ਮੇਰਾ ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਧੰਨੇ ਨੇ ਆਪ ਹੀ ਪਕਾਏ ਮੋਟੇ-ਮੋਟੇ ਪ੍ਰਸ਼ਾਦੇ, ਅੱਗੇ ਰੱਖ ਤੇ ਗਲਾਸ ਰੱਖਤਾ ਲੱਸੀ ਦਾ, ਛਕੋ ਮਹਾਰਾਜ। ਹੈ ਪੱਥਰ ਸੀ, ਹੁਣ ਪੱਥਰ ਕਿੱਥੋਂ ਛਕੇ, ਸਿੱਧਾ ਸਾਦਾ ਸੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੈ। ਧੰਨੇ ਡਿਠਾ ਚਲਤੇ ਪੁੱਛੈ, ਬ੍ਰਾਹਮਣ ਆਖ ਸੁਣਾਵੈ। ਠਾਕੁਰ ਦੀ ਸੇਵਾ ਕਰੈ ਜੋ ਇੱਛੈ ਸੋਈ ਫਲ ਪਾਵੈ। ਧੰਨਾ ਕਰਦਾ ਜੋਦੜੀ, ਮੈਂ ਭੇਦੇ ਇੱਕ ਜੇ ਤੁਧ ਭਾਵੈ। ਪੱਥਰ ਇੱਕ ਲਪੇਟ ਕੈ ਕਰ ਦੇ ਧੰਨੇ ਨੂੰ ਗੈਲ ਛਡਾਵੈ। ਠਾਕੁਰ ਨੂੰ ਨੁਹਾਲ ਕੈ ਸ਼ਾ ਰੋਟੀ ਲੈ ਭੋਗ ਚੜਾਵੈ। ਕਹਿੰਦੇ ਬ੍ਰਾਹਮਣ ਨੇ ਗਾਂ ਵੀ ਲੈ ਲਈ। ਉਹ ਸਿੱਧਾ ਸਾਦਾ ਜ਼ਿਮੀਂਦਾਰ ਸੀ, ਮਨ ਨਿਰਮਲ ਸੀ ਨਾ। ਜਵਾਕ ਜਿੱਦੇ ਜਵਾਕਾਂ ਵਰਗਾ ਮਨ ਹੋ ਗਿਆ ਉਹਦੇ ਬੰਦਾ ਬਣ ਜਾਣਾ। ਆਖੋ ਸਤਨਾਮ। ਬੱਚੇ ਨੂੰ ਕਹੀਏ ਵੀ ਨਾ ਵੀ ਝੂਠ ਬੋਲਦੇ ਤਾਂ ਵੀ ਹੈ। ਇੱਕ ਪਿਓ ਨੇ ਕਿਹਾ, ਕਹਿੰਦਾ ਜਾ ਕੇ ਕਹਿ ਦੇ ਵੀ ਤੇਰਾ ਬਾਪੂ ਤਾਂ ਘਰੇ ਨਹੀਂ। ਉਹਨੇ ਉਵੇਂ ਹੀ ਕਹਿ ਦਿੱਤਾ, ਕਹਿੰਦਾ ਮੇਰਾ ਬਾਪੂ, ਕਹਿੰਦਾ ਵੀ ਮੇਰਾ ਬਾਪੂ ਤਾਂ ਘਰੇ ਨਹੀਂ, ਕਿਉਂਕਿ ਝੂਠ ਨਹੀਂ ਬੋਲਣਾ ਆਇਆ। ਮੱਥਾ ਟੇਕਣ ਲੱਗ ਪਿਆ ਧੰਨਾ, ਨਹੀਂ ਪ੍ਰਸ਼ਾਦ ਛਕਦਾ ਮੇਰਾ ਤੂੰ, ਫਿਰ ਮੈਂ ਮਰ ਜਾਣਾ, ਆਪਣਾ ਆਪ ਖਤਮ ਕਰ ਲੈਣਾ। ਪਰਮਾਤਮਾ ਆਇਆ। ਸਗੋਂ ਸਮਾਂ ਨਹੀਂ ਹੈ ਪਿਆਰਿਓ, ਉਹ ਐਸੀ ਬਖਸ਼ਿਸ਼ ਕਰਦਾ ਕਿ ਪੰਡਤ ਤਿਰਲੋਚਨ ਨੂੰ ਦਰਸ਼ਨ ਕਰਵਾਏ ਸੌਆਂ ਭਗਤ ਧੰਨਾ ਜੀ ਨੇ। ਤੇ ਧੰਨਿਆ ਸੱਚਮੁੱਚ ਤੇਰੇ ਕੰਮ ਕਰਦਾ ਰੱਬ? ਕਹਿੰਦਾ ਹਾਂ, ਤੁਸੀਂ ਤਾਂ ਕਹਿੰਦੇ ਸੀ ਕੰਮ ਕਰਦਾ। ਜਦੋਂ ਦਰਸ਼ਨ ਦਿੱਤੇ ਪਰਮਾਤਮਾ ਨੇ ਧੰਨੇ ਜ਼ਿਮੀਂਦਾਰ ਨੂੰ, ਭਗਤ ਨੂੰ ਦਰਸ਼ਨ ਦਿੱਤੇ ਜਦੋਂ, ਤੇ ਕਿਹਾ ਚੰਗਾ ਫਿਰ ਧੰਨਿਆ, ਹੁਣ ਪ੍ਰਸ਼ਾਦ ਤੇਰਾ ਛਕ ਲਿਆ, ਮੈਂ ਜਾਣਾ ਹੈ। ਕਹਿੰਦਾ ਨਹੀਂ ਨਹੀਂ, ਜਾਣਾ ਜੂਣਾ ਕਿਤੇ ਨਹੀਂ, ਮੈਂ ਸੁਣਿਆ ਲੋਕ ਕਹਿੰਦੇ ਆ ਵੀ ਰੱਬ ਤਾਂ ਸਾਰੇ ਕੰਮ ਕਰਦਾ ਹੈ। ਕਹਿੰਦਾ ਖੇਤ ਚੱਲਦੇ ਆ। ਆਖੋ ਸਤਨਾਮ। ਕੰਮ ਕਰ, ਕੰਮ ਹੁੰਦਾ ਆਟੋਮੈਟਿਕ। ਪੰਡਤ ਜੀ ਨੇ ਪੁੱਛਿਆ, ਧੰਨਿਆ ਸੱਚਮੁੱਚ ਕੰਮ ਕਰਦਾ ਰੱਬ? ਕਹਿੰਦਾ ਹਾਂ ਮੇਰੇ ਕੰਮ ਕਰਦਾ, ਮੈਨੂੰ ਦਿਖਾ। ਖੂਹ ਤੇ ਫਿਰ ਦਰਸ਼ਨ ਕਰਵਾਏ, ਦਿਓ ਜੀ ਦਰਸ਼ਨ। ਮਹਾਰਾਜ ਕਹਿੰਦੇ ਅਜੇ ਭਗਤੀ ਨਹੀਂ ਹੈ ਉਨੀ ਇਹਦੀ, ਇਹਨੂੰ ਕਹਿ ਮਨ ਸਾਫ਼ ਕਰੇ, ਬੰਦਗੀ ਕਰਿਆ ਕਰੇ, ਇਹਨੂੰ ਵੀ ਦਰਸ਼ਨ ਹੋ ਜਾਣਗੇ। ਨਹੀਂ ਮਹਾਰਾਜ ਦਰਸ਼ਨ ਦਿਓ। ਐਸੀ ਕਿਰਪਾ ਹੁੰਦੀ।